ਹਾਂ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਬਾਈ, ਅੱਜ ਪਹਿਲੇ ਦਿਨ ਹੀ ਧੁੰਦ ਦਾ ਕਹਿਰ। ਰੋਡ ਦੇ ਉੱਤੇ ਬਾਈ ਕੁਛ ਵੀ ਨਹੀਂ ਦੀਂਹਦਾ ਲਵੇ ਲਵੇ ਵੀ, ਬਹੁਤ ਜ਼ਿਆਦਾ ਧੁੰਦ ਆ ਗਈ। ਦੇਖੋ, ਧੁੰਦ ਦੇ ਨਾਲ ਨਾਲ ਬਸ ਠੰਡ ਵੀ ਤੁਹਾਨੂੰ ਪਤਾ ਸ਼ੁਰੂ ਹੋ ਗਈ ਹੈ ਨਾ। ਆਪਾਂ ਰਾਏਕੋਟ ਰੋਡ ਤੇ ਖੜ੍ਹੇ ਹਾਂ, ਬੱਦਲਵੱਡ ਪਿੰਡ ਵੀਰੇ। ਲੈ, ਬਹੁਤ ਜ਼ਿਆਦਾ ਧੁੰਦ ਆ ਬਾਈ। ਧੁੰਦ ਦੇ ਵਿੱਚ ਵੀਰੇ ਸਲੋ ਚੱਲੋ ਹੈ ਨਾ, ਬਚ ਬਚਾ ਕੇ ਚੱਲੋ, ਤੁਹਾਨੂੰ ਪਤਾ ਹੀ ਹੈਗਾ, ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ ਹੈ ਨਾ। ਲੈ ਬਾਈ, ਬਹੁਤ ਜ਼ਿਆਦਾ ਧੁੰਦ ਆ ਗਈ, ਬਚ ਕੇ ਚੱਲਿਆ ਕਰੋ, ਦੇਖ ਕੇ ਬਾਈ ਸਲੋ ਗੱਡੀਆਂ ਚਲਾਇਆ ਕਰੋ ਹੈ ਨਾ। ਬਈ ਅੱਜ ਤਾਂ ਬਹੁਤ ਜ਼ਿਆਦਾ, ਅੱਜ ਪਹਿਲੇ ਦਿਨ ਹੀ ਧੁੰਦ। ਹਵਾ ਵੀ ਬਾਈ ਠੰਡੀ ਠੰਡੀ ਚੱਲਦੀ ਆ ਜਦੋਂ ਧੁੰਦ ਡਿੱਗਦੀ ਆ ਨਾ ਮੀਂਹ ਵਾਂਗੂ। ਲੈ, ਬਹੁਤ ਆ ਬਈ ਇਹਦਾ ਧੁੰਦ ਯਾਰ। ਆਪਦੇ ਲਵੇ ਲਵੇ 'ਚ ਦੀਂਹਦਾ ਮਾੜਾ ਜਿਹਾ ਕੁਛ, ਨਹੀਂ ਤਾਂ ਕੁਛ ਵੀ ਨਹੀਂ ਦੀਂਹਦਾ ਵੀਰੇ। ਜੀ ਪਹੁੰਚ ਗਏ ਆਪਾਂ ਆਪਣੇ ਕੰਮ ਤੇ, ਮਸਾਂ ਪਹੁੰਚਿਆ। ਸਭ ਤੋਂ ਵੱਡਾ ਨੁਕਸਾਨ ਤਾਂ ਉਦੋਂ ਹੋ ਜਾਣਾ ਸੀ ਜਦੋਂ ਆਪਦੇ ਕੰਮ ਦਾ ਰਾਹ ਹੀ ਭੁੱਲ ਗਏ ਸੀ ਧੁੰਦ ਕਰਕੇ।
ਅੱਛਾ, ਭੁੱਲ ਗਿਆ ਜੀ।
ਹੋਰ ਹੋਰ ਆ ਬਾਈ ਬੈਠਾ, ਇਹਦੇ ਨਾਲ ਵੀ ਕਰਾਉਣੇ ਗੱਲ। ਹੋਰ ਬਾਈ, ਸਤਿ ਸ੍ਰੀ ਅਕਾਲ।
ਅੱਛੀ ਗੱਲ ਵੀਰੇ।
ਤੇ ਬਾਈ ਅੱਜ ਧੁੰਦ ਦਾ ਕਿਵੇਂ ਆ, ਮਤਲਬ ਕਿੰਨੀ ਕੁ ਧੁੰਦ?
ਬਹੁਤ ਜ਼ਿਆਦਾ ਪਏ, ਕੋਈ ਦੀਂਹਦਾ ਸੀ ਨਹੀਂ ਜੀ, ਮੇਰੇ ਵਿੱਚ ਗੱਡੀ ਵੱਜਣੀ ਸੀ ਪੈਣੀ।
ਅੱਛਾ।
ਹੋਰ ਗੱਲ ਕਰ, ਪਰ ਇੱਕ ਤਾਨਾ ਚ ਉਤਰ ਗਿਆ।
ਕਿ ਅੱਛਾ, ਅੱਜ ਲੇਟ ਹੋ ਗਏ ਕਿ ਕਿਵੇਂ? ਧੁੰਦ ਕਰਕੇ ਲੇਟ ਤਾਂ ਹੋ ਗਏ ਹੋਵੋਗੇ ਨਾ?
ਆ ਹੁਣੀ ਆਇਆ ਮੈਂ ਤੁਹਾਡੇ ਕੋਲ।
ਅੱਛਾ ਅੱਛਾ, ਹਾਂ, ਜੋ ਰਿਕਾਰਡ ਤੋੜੇ ਪਿਆ ਬਾਈ ਧੁੰਦ ਦੇ ਤਾਂ ਹਨਾ।
ਹੋਰ ਹੈ ਪਊ ਹੈਗੀ ਹੋਈ ਨੂੰ।
ਹਾਂ, ਸੋਨੂੰ ਤਾਂ ਨਹੀਂ ਰਾਹ ਭੁੱਲੇ ਜਿਵੇਂ ਮੈਨੂੰ ਭੁੱਲ ਗਿਆ ਸੀ ਰਾਹ?
ਨਾ, ਸਿੱਧੀ ਆ ਗਿਆ।
ਅੱਛਾ, ਸਿੱਧੀ ਆ ਗਏ। ਅੱਛਾ, ਮੈਂ ਤਾਂ ਭੁੱਲ ਗਿਆ ਸੀ ਬਾਈ ਇੱਕ ਵਾਰ ਰਾਹ।
ਐਂ ਭੁੱਲਦੇ ਨੇ, ਪਤਾ ਹੀ ਲੱਗਦਾ ਜੀ। ਦੱਸੋ, ਅੱਜ ਤੋਂ ਅੱਗੇ ਬਲਗ ਪਤਾ ਯਾਰ।
ਹਾਂ, ਮੇਨ ਰੋਡ ਤੇ ਤਾਂ ਬਾਈ ਦੇਖ ਕੇ ਚੱਲਣਾ ਚਾਹੀਦਾ ਕਿ ਨਹੀਂ?
ਚੱਲਣਾ ਚੱਲਾ ਸਿਆਲ ਸਾਲ ਦੇ ਟਾਈਮ ਨੇ ਨਿਕਾਲੋ ਬੂਝ ਬੁਝਾ ਕੇ ਲੋ ਲੋ ਕੰਮ ਮਿਲਦਾ। ਇਹਦੇ ਵਰਗੀ ਰੀਸ ਨਹੀਂ।
ਹਾਂ, ਸਹੀ ਹੈ। ਲੈ ਬਾਈ ਦੇਖੋ, ਜਮਾਂ ਨਹੀਂ ਕੁਛ ਨਹੀਂ ਨਾ, ਬਹੁਤ ਜ਼ਿਆਦਾ ਧੁੰਦ ਆ ਗਈ।
ਨਾ ਨਾ ਨਾ।
ਚਲੋ ਅਸੀਂ ਸੁੱਖ ਸ਼ਾਂਤੀ ਨਾਲ ਪਹੁੰਚ ਗਏ ਆਪਦੇ ਕੰਮ ਤੇ।
ਉਹ ਇੰਜਣ ਹੋ ਗਿਆ, ਉਹਨੂੰ ਕਾ ਟਿਕਾਣਾ ਹੀ ਕਾ ਉਹ ਇੰਜਣ ਨੂੰ।
ਹੈਂ? ਇੰਜਣ ਨੂੰ। ਲੈ ਬਾਈ, ਵੀਡੀਓ ਸ਼ੇਅਰ ਕਰ ਦਿਓ ਨਾ, ਦਿਖਾ ਦਿਓ ਪੰਜਾਬ 'ਚ ਵੀ ਕਿੰਨੀ ਧੁੰਦ ਪੈਣ ਲੱਗੀ।
ਹਾਂ ਤੇ ਲੈ ਕੋ ਦੀ ਜੀ ਹੱਥ ਪੱਲਾ ਮਾਰੇ ਦੀਂਦਾ।
ਹੋਰ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ।